ਕਹਿੰਦੇ ਨੇ ਕਿ ਇੱਕ ਰੱਬ ਤੋਂ ਬਾਅਦ ਜੇਕਰ ਇਸ ਧਰਤੀ ਦੇ ਉੱਤੇ ਰੱਬ ਦਾ ਰੂਪ ਹੈ ਤਾਂ ਉਹ ਹੈ ਮਾਂ। ਪਰ ਕਈ ਔਰਤਾਂ ਨੇ ਇਸ ਮਾਂ ਸ਼ਬਦ ਨੂੰ ਵੀ ਪੂਰੀ ਤਰ੍ਹਾਂ ਕਲੰਕਿਤ ਕਰਕੇ ਰੱਖ ਦਿੱਤਾ। ਅੱਜ ਦੀ ਕਹਾਣੀ ਦੇ ਵਿੱਚ ਵੀ ਕੁਝ ਇਸੇ ਤਰ੍ਹਾਂ ਹੀ ਹੋਇਆ ਸੀ। ਇਹ ਜਿਹੜੀ ਘਟਨਾ ਹੋਈ ਸੀ, ਇਸ ਘਟਨਾ ਨੂੰ ਸੁਣਨ ਤੋਂ ਬਾਅਦ ਇਹੀ ਮਨ ਦੇ ਵਿੱਚ ਆਉਂਦਾ ਹੈ ਕਿ ਇਹੋ ਜਿਹੀ ਮਾਂ ਰੱਬਾ ਕਦੀ ਕਿਸੇ ਨੂੰ ਨਾ ਦਵੀਂ। ਅਸ਼ੋਕ ਨਗਰ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀ। ਇਸ ਪਰਿਵਾਰ ਨੂੰ ਯਾਦਵ ਪਰਿਵਾਰ ਕਹਿ ਕੇ ਬੁਲਾਇਆ ਜਾਂਦਾ ਸੀ, ਕਿਉਂਕਿ ਇਸ ਘਰ ਦਾ ਜਿਹੜਾ ਮੁਖੀਆ ਸੀ ਉਹਦਾ ਤਾਂ ਪਹਿਲਾਂ ਹੀ ਦੇਹਾਂਤ ਹੋ ਚੁੱਕਿਆ ਸੀ। ਪਰ ਇਹਨਾਂ ਦੇ ਤਿੰਨ ਮੁੰਡੇ ਇਸ ਘਰ ਦੇ ਵਿੱਚ ਰਹਿੰਦੇ ਸਨ। ਵੱਡੇ ਮੁੰਡੇ ਦਾ ਨਾਮ ਸੀ ਰਾਜਕੁਮਾਰ ਯਾਦਵ, ਜੋ ਕਿ ਯੂਪੀ ਪੁਲਿਸ ਦੇ ਵਿੱਚ ਇੰਸਪੈਕਟਰ ਦੀ ਡਿਊਟੀ ਤੇ ਤੈਨਾਤ ਸੀ। ਦੂਸਰੇ ਮੁੰਡੇ ਦਾ ਖੁਦ ਦਾ ਕੋਈ ਬਿਜ਼ਨਸ ਸੀ ਤੇ ਤੀਸਰਾ ਮੁੰਡਾ ਜਿਹੜਾ ਸੀ ਉਹ ਅੱਖਾਂ ਦਾ ਡਾਕਟਰ ਸੀ ਤੇ ਇਹਦਾ ਨਾਮ ਸੀ ਓਮ ਪ੍ਰਕਾਸ਼ ਯਾਦਵ। ਇਹਨਾਂ ਦੇ ਨਾਲ ਹੀ ਇਹਨਾਂ ਦੀ ਮਾਂ ਵੀ ਰਹਿੰਦੀ ਸੀ। ਇਹ ਜਿਸ ਮਕਾਨ ਦੇ ਵਿੱਚ ਰਹਿੰਦੇ ਸਨ ਉਹ ਇੱਕ ਦੋ ਮੰਜ਼ਲਾ ਮਕਾਨ ਸੀ। ਗਰਾਊਂਡ ਫਲੋਰ ਦੇ ਉੱਤੇ ਘਰ ਦਾ ਵੱਡਾ ਮੁੰਡਾ ਰਾਜਕੁਮਾਰ ਯਾਦਵ ਰਹਿੰਦਾ ਸੀ ਤੇ ਫਸਟ ਫਲੋਰ ਦੇ ਉੱਤੇ ਓਮ ਪ੍ਰਕਾਸ਼ ਯਾਦਵ ਆਪਣੀ ਪਤਨੀ ਅਰਚਨਾ ਦੇਵੀ ਤੇ ਨਾਲ ਹੀ ਚਾਰ ਸਾਲ ਦੇ ਮੁੰਡੇ ਨਿਤਿਨ ਦੇ ਨਾਲ ਰਹਿੰਦਾ ਸੀ। ਸਭ ਕੁਝ ਬੜਾ ਵਧੀਆ ਤਰੀਕੇ ਦੇ ਨਾਲ ਚੱਲ ਰਿਹਾ ਹੁੰਦਾ ਹੈ। ਹੁਣ ਦਿਨ ਆ ਜਾਂਦਾ ਹੈ ਇੱਕੀ ਜਨਵਰੀ ਦੋ ਹਜ਼ਾਰ ਸੋਲਾਂ ਦਾ। ਘਰ ਦੇ ਵਿੱਚ ਦੂਸਰੀ ਮੰਜ਼ਲ ਦਾ ਕੰਮ ਚੱਲ ਰਿਹਾ ਸੀ, ਇਸ ਕਰਕੇ ਮਜ਼ਦੂਰਾਂ ਦਾ ਇਸ ਘਰ ਦੇ ਵਿੱਚ ਆਉਣਾ ਜਾਣਾ ਸੀ। ਹੁਣ ਜਿਸ ਤਰ੍ਹਾਂ ਹੀ ਸਵੇਰ ਦਾ ਟਾਈਮ ਹੁੰਦਾ ਹੈ, ਮਜ਼ਦੂਰ ਆਪਣੇ ਕੰਮ ਦੇ ਉੱਤੇ ਆਉਂਦੇ ਨੇ ਤਾਂ ਉੱਪਰ ਵਾਲੇ ਫਲੋਰ ਦੇ ਉੱਤੇ ਉਹ ਜਾਂਦੇ ਨੇ। ਉੱਪਰ ਵਾਲੇ ਫਲੋਰ ਦੇ ਉੱਤੇ ਜਿਹੜੇ ਕਮਰੇ ਦੇ ਵਿੱਚ ਓਮ ਪ੍ਰਕਾਸ਼ ਹਮੇਸ਼ਾ ਦੀ ਤਰ੍ਹਾਂ ਸੁੱਤਾ ਹੁੰਦਾ ਹੈ, ਉਸ ਕਮਰੇ ਦੇ ਲਾਗੇ ਜਾ ਕੇ ਇੱਕ ਮਜ਼ਦੂਰ ਉਹਦੇ ਦਰਵਾਜ਼ੇ ਨੂੰ ਜਿਸ ਤਰ੍ਹਾਂ ਹੀ ਹੱਥ ਲਾਉਂਦਾ ਹੈ ਤਾਂ ਉਹ ਦਰਵਾਜ਼ਾ ਆਪਣੇ ਆਪ ਖੁੱਲ੍ਹ ਜਾਂਦਾ ਹੈ। ਹੁਣ ਮਜ਼ਦੂਰ ਜਿਸ ਤਰ੍ਹਾਂ ਹੀ ਉਹ ਦਰਵਾਜ਼ਾ ਖੋਲ੍ਹ ਕੇ ਅੰਦਰ ਦੇਖਦਾ ਹੈ ਤਾਂ ਉਹਦੀਆਂ ਚੀਕਾਂ ਨਿਕਲ ਜਾਂਦੀਆਂ ਨੇ। ਇਹਦੀਆਂ ਚੀਕਾਂ ਦੀ ਆਵਾਜ਼ ਸੁਣ ਕੇ ਥੱਲੇ ਵਾਲੇ ਜਿਹੜੇ ਲੋਕ ਹੁੰਦੇ ਨੇ, ਇਹਦਾ ਭਰਾ, ਉਹ ਵੀ ਉੱਤੇ ਆ ਜਾਂਦਾ ਹੈ ਤੇ ਬਾਕੀ ਜਿਹੜੇ ਮਜ਼ਦੂਰ ਸਨ ਲਾਗੇ ਚਾਗੇ ਖੜੇ ਹੁੰਦੇ ਨੇ, ਉਹ ਵੀ ਇੱਥੇ ਇਸ ਫਲੋਰ ਦੇ ਉੱਤੇ ਆ ਜਾਂਦੇ ਨੇ। ਹੁਣ ਗਵਾਂਢੀਆਂ ਨੂੰ ਵੀ ਇਹਨਾਂ ਦੀਆਂ ਚੀਕਾਂ ਦੀ ਆਵਾਜ਼ ਸੁਣਦੀ ਹੈ ਤੇ ਉਹ ਵੀ ਗਵਾਂਢੀ ਵੀ ਇਹਨਾਂ ਦੇ ਘਰ ਇਕੱਠੇ ਹੋ ਜਾਂਦੇ ਨੇ। ਜਿਸ ਤਰ੍ਹਾਂ ਹੀ ਇਹ ਸਾਰੇ ਅੰਦਰ ਜਾਂਦੇ ਨੇ, ਦੇਖਦੇ ਨੇ ਕਿ ਓਮ ਪ੍ਰਕਾਸ਼ ਬੈੱਡ ਦੇ ਉੱਤੇ ਖੂਨ ਦੇ ਨਾਲ ਲੱਥ-ਪੱਥ ਪਿਆ ਹੋਇਆ ਸੀ ਤੇ ਇਹਦੇ ਲਾਗੇ ਹੀ ਇਹਦਾ ਚਾਰ ਸਾਲ ਦਾ ਮੁੰਡਾ ਨਿਤਿਨ, ਉਹ ਵੀ ਬੇਸੁੱਧ ਹੋ ਕੇ ਪਿਆ ਹੋਇਆ ਸੀ। ਜਦੋਂ ਇਹਨਾਂ ਦੋਨਾਂ ਨੂੰ ਚੈੱਕ ਕੀਤਾ ਜਾਂਦਾ ਹੈ ਤੇ ਇਹ ਦੋਨੇ ਜਾਣੇ ਹੀ ਮਰ ਚੁੱਕੇ ਸਨ। ਕਿਸੇ ਨੇ ਇਹਨਾਂ ਦੋਨਾਂ ਜਾਣਿਆਂ ਨੂੰ ਬੜੀ ਹੀ ਬੇਰਹਿਮੀ ਦੇ ਨਾਲ ਮਾਰ ਦਿੱਤਾ ਸੀ। ਜਦੋਂ ਨਾਲ ਦੇ ਕਮਰੇ ਦੇ ਵਿੱਚ ਦੇਖਿਆ ਜਾਂਦਾ ਹੈ ਤੇ ਇਸ ਕਮਰੇ ਦੇ ਵਿੱਚ ਓਮ ਪ੍ਰਕਾਸ਼ ਦੀ ਪਤਨੀ ਅਰਚਨਾ ਨੂੰ ਅੰਦਰ ਕਿਸੇ ਨੇ ਬੰਦ ਕੀਤਾ ਹੋਇਆ ਸੀ।
ਇਹਨੂੰ ਹੁਣ ਦਰਵਾਜ਼ਾ ਤੋੜ ਕੇ ਬਾਹਰ ਕੱਢਿਆ ਜਾਂਦਾ ਹੈ ਤੇ ਕੁਝ ਹੀ ਘੰਟਿਆਂ ਦੇ ਵਿੱਚ ਇਹ ਜਿਹੜੀ ਘਟਨਾ ਸੀ ਪੂਰੇ ਜ਼ਿਲ੍ਹੇ ਦੇ ਵਿੱਚ ਅੱਗ ਵਾਂਗੂ ਫੈਲ ਜਾਂਦੀ ਹੈ, ਕਿਉਂਕਿ ਓਮ ਪ੍ਰਕਾਸ਼ ਦਾ ਜਿਹੜਾ ਵੱਡਾ ਭਰਾ ਸੀ ਉਹ ਯੂਪੀ ਪੁਲਿਸ ਦੇ ਵਿੱਚ ਸੀ ਇੰਸਪੈਕਟਰ, ਤੇ ਇਹਦਾ ਜਿਹੜਾ ਸਹੁਰਾ ਸੀ ਉਹ ਸੀਐਮ ਆਫਿਸ ਦੇ ਵਿੱਚ ਨੌਕਰੀ ਕਰਦਾ ਸੀ। ਸੀਐਮ ਆਫਿਸ ਵੱਲੋਂ ਵੀ ਇਸ ਕੇਸ ਦੇ ਉੱਤੇ ਕਾਫੀ ਸਾਰਾ ਦਬਾਅ ਪੈ ਰਿਹਾ ਸੀ। ਸ਼ੁਰੂਆਤੀ ਜਾਂਚ ਦੇ ਵਿੱਚ ਪੁਲਿਸ ਨੂੰ ਇਹ ਲੱਗਦਾ ਹੈ ਕਿ ਸ਼ਾਇਦ ਕੋਈ ਚੋਰੀ ਦੇ ਇਰਾਦੇ ਦੇ ਨਾਲ ਘਰ ਦੇ ਵਿੱਚ ਵੜਿਆ ਹੋਵੇਗਾ ਤੇ ਉਧਰੋਂ ਓਮ ਪ੍ਰਕਾਸ਼ ਜਾਗ ਗਿਆ ਹੋਵੇਗਾ ਤੇ ਇਸ ਲਈ ਇਹਨਾਂ ਨੇ ਓਮ ਪ੍ਰਕਾਸ਼ ਦਾ ਕਤਲ ਕਰ ਦਿੱਤਾ ਤੇ ਨਾਲੇ ਹੀ ਇਹਦੇ ਮੁੰਡੇ ਦੀ ਵੀ ਦਿੱਤੀ ਤੇ ਬਾਅਦ ਵਿੱਚ ਅਰਚਨਾ ਨੂੰ ਇਹਨਾਂ ਨੇ ਕਮਰੇ ਦੇ ਅੰਦਰ ਬੰਦ ਕਰ ਦਿੱਤਾ, ਕਿਉਂਕਿ ਘਰ ਦੀਆਂ ਅਲਮਾਰੀਆਂ ਵੀ ਟੁੱਟੀਆਂ ਹੋਈਆਂ ਸਨ ਤੇ ਕੀਮਤੀ ਜੇਵਰਾਤ ਵੀ ਘਰੋਂ ਗਾਇਬ ਸਨ। ਪਰ ਯਕੀਨ ਮੰਨਿਓ ਕਿ ਇਹ ਕੇਸ ਜਿੱਦਾਂ ਦਾ ਲੱਗ ਰਿਹਾ ਸੀ, ਅੱਗੇ ਜਾ ਕੇ ਇਸ ਕੇਸ ਦੇ ਵਿੱਚ ਇੱਕ ਬਹੁਤ ਹੀ ਵੱਡਾ ਟਵਿਸਟ ਲੁਕਿਆ ਹੋਇਆ ਸੀ, ਜਿਸ ਨੂੰ ਸੁਣ ਕੇ ਤੁਹਾਡਾ ਵੀ ਦਿਲ ਪੂਰੀ ਤਰ੍ਹਾਂ ਕੰਬ ਜਾਵੇਗਾ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਹੋਸਟ ਰਵੀ ਤੇ ਤੁਸੀਂ ਦੇਖ ਰਹੇ ਹੋ Kundal Crime. ਹੁਣ ਪੁਲਿਸ ਵਾਲੇ ਜਦੋਂ ਬੜੀ ਬਰੀਕੀ ਦੇ ਨਾਲ ਜਾਂਚ ਕਰਦੇ ਨੇ ਤਾਂ ਪੁਲਿਸ ਵਾਲਿਆਂ ਨੂੰ ਇਹ ਪਤਾ ਲੱਗਦਾ ਹੈ ਕਿ ਉੱਪਰਲੇ ਫਲੋਰ ਤੇ ਜਾਣ ਵਾਲਾ ਜਿਹੜਾ ਦਰਵਾਜ਼ਾ ਸੀ ਉਹ ਦਰਵਾਜ਼ੇ ਦੇ ਉੱਤੇ ਕੋਈ ਵੀ ਟੁੱਟ ਭੱਜ ਨਹੀਂ ਹੋਈ ਸੀ। ਹੁਣ ਉਹਨਾਂ ਨੂੰ ਇਹੋ ਸ਼ੱਕ ਸੀ ਕਿ ਜੇਕਰ ਕੋਈ ਚੋਰ ਚਾਰ ਅੰਦਰ ਆਇਆ ਸੀ ਤਾਂ ਉਹ ਬਿਨਾਂ ਦਰਵਾਜ਼ੇ ਨੂੰ ਤੋੜੇ ਹੋਏ ਅੰਦਰ ਕਿਵੇਂ ਚਲਾ ਗਿਆ, ਜਾਂ ਫਿਰ ਕਿਸੇ ਨੇ ਅੰਦਰੋਂ ਦਰਵਾਜ਼ਾ ਖੋਲ੍ਹਿਆ ਹੋਵੇਗਾ। ਜਿਸ ਤਰ੍ਹਾਂ ਅਰਚਨਾ ਕੋਲੋਂ ਪੁੱਛਿਆ ਜਾਂਦਾ ਹੈ ਤਾਂ ਉਹ ਇਹ ਕਹਿ ਰਹੀ ਸੀ ਕਿ ਚਾਰ ਪੰਜ ਜਾਣੇ ਉਹਨਾਂ ਦੇ ਘਰ ਦੇ ਅੰਦਰ ਵੜੇ ਸਨ ਤੇ ਉਹਨੂੰ ਉਹਨਾਂ ਨੇ ਦੂਸਰੇ ਕਮਰੇ ਦੇ ਵਿੱਚ ਬੰਦ ਕਰ ਦਿੱਤਾ ਤੇ ਉਸ ਤੋਂ ਬਾਅਦ ਘਰ ਦੇ ਵਿੱਚੋਂ ਇਹ ਕੀਮਤੀ ਸਮਾਨ ਚੋਰੀ ਕਰਕੇ ਲੈ ਗਏ ਤੇ ਨਾਲੇ ਹੀ ਇਹਦੇ ਮੁੰਡੇ ਨੂੰ ਤੇ ਇਹਦੇ ਪਤੀ ਨੂੰ ਮਾਰ ਗਏ। ਹੁਣ ਜਿਸ ਤਰ੍ਹਾਂ ਹੀ ਪੁਲਿਸ ਵਾਲੇ ਫੋਰੈਂਸਿਕ ਟੀਮ ਨੂੰ ਨਾਲ ਲੈ ਕੇ ਜਾਂਚ ਕਰਦੇ ਨੇ ਤਾਂ ਉਹਨਾਂ ਨੂੰ ਘਰ ਦੇ ਵਿੱਚੋਂ ਨਾ ਹੀ ਚਾਰ ਪੰਜ ਜਾਣਿਆਂ ਦੇ ਕੋਈ ਵੀ ਪੈਰਾਂ ਦੇ ਨਿਸ਼ਾਨ ਮਿਲੇ ਤੇ ਨਾ ਹੀ ਕੋਈ ਕਿਸੇ ਤਰ੍ਹਾਂ ਦਾ ਫਿੰਗਰਪ੍ਰਿੰਟਸ ਮਿਲਿਆ। ਇੱਥੇ ਪੁਲਿਸ ਨੂੰ ਥੋੜ੍ਹਾ ਬਹੁਤਾ ਸ਼ੱਕ ਅਰਚਨਾ ਤੇ ਵੀ ਹੋ ਰਿਹਾ ਸੀ। ਹੁਣ ਪੁਲਿਸ ਵਾਲੇ ਜਿਸ ਤਰ੍ਹਾਂ ਜਾਂਚ ਪੜਤਾਲ ਕਰ ਰਹੇ ਨੇ ਤਾਂ ਪਤਾ ਚੱਲਦਾ ਹੈ ਕਿ ਓਮ ਪ੍ਰਕਾਸ਼ ਦਾ ਇਹ ਦੂਸਰਾ ਵਿਆਹ ਸੀ। ਪਹਿਲਾ ਵਿਆਹ ਇਹਦਾ ਦੋ ਹਜ਼ਾਰ ਸੱਤ ਦੇ ਵਿੱਚ ਹੋਇਆ ਸੀ। ਇਹ ਵਿਆਹ ਹੋਇਆ ਸੀ ਇੱਕ ਸਿੰਗਾਪੁਰ ਦੀ ਰਹਿਣ ਵਾਲੀ ਕੁੜੀ ਦੇ ਨਾਲ। ਇਹ ਕੁੜੀ ਦਾ ਪੂਰਾ ਪਰਿਵਾਰ ਸੰਨ ਦੋ ਹਜ਼ਾਰ ਸੱਤ ਦੇ ਵਿੱਚ ਖਾਸ ਤੌਰ ਤੇ ਕੁੜੀ ਦਾ ਵਿਆਹ ਕਰਨ ਵਾਸਤੇ ਇੰਡੀਆ ਦੇ ਵਿੱਚ ਆਇਆ ਸੀ ਤੇ ਇਹਨਾਂ ਨੇ ਓਮ ਪ੍ਰਕਾਸ਼ ਦੇ ਨਾਲ ਬੜੀ ਧੂਮ-ਧਾਮ ਦੇ ਨਾਲ ਆਪਣੀ ਕੁੜੀ ਦਾ ਵਿਆਹ ਕੀਤਾ। ਪਰ ਇਹ ਕੁੜੀ ਸਿੰਗਾਪੁਰ ਦੇ ਮਾਹੌਲ ਦੇ ਵਿੱਚ ਪੈਦਾ ਹੋਈ ਸੀ। ਉਹ ਇੱਥੇ ਛੇ ਮਹੀਨੇ ਤੱਕ ਹੀ ਰਹਿੰਦੀ ਹੈ, ਪਰ ਉਹਨੂੰ ਇੱਥੇ ਰਹਿ ਕੇ ਇੰਡੀਆ ਦੇ ਵਿੱਚ ਉਹੋ ਜਿਹਾ ਮਾਹੌਲ ਨਹੀਂ ਮਿਲਦਾ। ਕਰੀਬ ਸੱਤ ਮਹੀਨੇ ਬਾਅਦ ਹੀ ਉਹ ਓਮ ਪ੍ਰਕਾਸ਼ ਨੂੰ ਤਲਾਕ ਦੇ ਕੇ ਵਾਪਸ ਸਿੰਗਾਪੁਰ ਚਲੀ ਜਾਂਦੀ ਹੈ। ਕਿਉਂਕਿ ਓਮ ਪ੍ਰਕਾਸ਼ ਇੱਕ ਅੱਖਾਂ ਦਾ ਸਪੈਸ਼ਲਿਸਟ ਸੀ, ਇਸ ਲਈ ਇਹਦਾ ਦੂਸਰਾ ਵਿਆਹ ਕਰਨ ਦੇ ਵਿੱਚ ਘਰਦਿਆਂ ਨੂੰ ਕੋਈ ਜ਼ਿਆਦਾ ਤਕਲੀਫ ਨਹੀਂ ਹੋਈ। ਹੁਣ ਓਮ ਪ੍ਰਕਾਸ਼ ਦੇ ਲਈ ਇੱਕ ਕੁੜੀ ਲੱਭਣੀ ਸ਼ੁਰੂ ਕਰ ਦਿੰਦੇ ਨੇ ਘਰ ਵਾਲੇ। ਇਹ ਕੁੜੀ ਹੁਣ ਗੋਰਖਪੁਰ ਦੀ ਰਹਿਣ ਵਾਲੀ ਹੀ ਲੱਭਦੇ ਨੇ ਤੇ ਜਲਦੀ ਹੀ ਇਹਨਾਂ ਨੂੰ ਅਰਚਨਾ ਦੀ ਦੱਸ ਪੈਂਦੀ ਹੈ, ਜਿਹਦਾ ਪਿਓ ਸੀਐਮ ਆਫਿਸ ਦੇ ਵਿੱਚ ਕੰਮ ਕਰਦਾ ਸੀ। ਹੁਣ ਓਮ ਪ੍ਰਕਾਸ਼ ਦੀ ਫੈਮਿਲੀ ਨੇ ਇੱਥੇ ਸਾਰਾ ਕੁਝ ਪਹਿਲਾਂ ਤੋਂ ਹੀ ਅਰਚਨਾ ਦੀ ਫੈਮਿਲੀ ਨੂੰ ਦੱਸ ਦਿੱਤਾ ਸੀ, ਪਰ ਅਰਚਨਾ ਦੀ ਫੈਮਿਲੀ ਇਹ ਸਾਰਾ ਕੁਝ ਜਾਣਨ ਤੋਂ ਬਾਅਦ ਵੀ ਇਹਨਾਂ ਦੇ ਨਾਲ ਵਿਆਹ ਕਰਨ ਦੇ ਲਈ ਤਿਆਰ ਹੋ ਜਾਂਦੀ ਹੈ। ਸੰਨ ਦੋ ਹਜ਼ਾਰ ਨੌ ਦੇ ਵਿੱਚ ਅਰਚਨਾ ਦਾ ਤੇ ਓਮ ਪ੍ਰਕਾਸ਼ ਦਾ ਵਿਆਹ ਕਰ ਦਿੱਤਾ ਜਾਂਦਾ ਹੈ।
ਟਾਈਮ ਬੀਤਦਾ ਜਾਂਦਾ ਹੈ ਤੇ ਸੰਨ ਦੋ ਹਜ਼ਾਰ ਬਾਰਾਂ ਦੇ ਵਿੱਚ ਓਮ ਪ੍ਰਕਾਸ਼ ਤੇ ਅਰਚਨਾ ਦੇ ਘਰ ਦੇ ਵਿੱਚ ਇੱਕ ਬੱਚੇ ਦਾ ਜਨਮ ਹੁੰਦਾ ਹੈ, ਜਿਹਦਾ ਨਾਮ ਨਿਤਿਨ ਰੱਖਿਆ ਜਾਂਦਾ ਹੈ। ਪਰ ਹੁਣ ਇਹਨਾਂ ਦੇ ਘਰ ਦੇ ਵਿੱਚ ਕਲੇਸ਼ ਪੈਣਾ ਸ਼ੁਰੂ ਹੋ ਗਿਆ ਸੀ, ਕਿਉਂਕਿ ਇਹਨਾਂ ਦੀ ਫੈਮਿਲੀ ਜੁਆਇੰਟ ਫੈਮਿਲੀ ਦੀ ਤਰ੍ਹਾਂ ਰਹਿੰਦੀ ਸੀ। ਤੇ ਹੁਣ ਅਰਚਨਾ ਇਹ ਕਹਿੰਦੀ ਸੀ ਕਿ ਉਹਦੇ ਘਰ ਬੱਚਾ ਹੋ ਗਿਆ ਹੈ ਤੇ ਉਹ ਸਾਰਿਆਂ ਦੇ ਲਈ ਰੋਟੀ ਨਹੀਂ ਬਣਾਵੇਗੀ। ਉਹ ਆਪਣੇ ਪਤੀ ਨੂੰ ਕਹਿੰਦੀ ਸੀ ਕਿ ਉਹ ਉਹਨੂੰ ਅਲੱਗ ਤੋਂ ਘਰ ਬਣਾ ਕੇ ਦੇਵੇ, ਪਰ ਇੱਥੇ ਓਮ ਪ੍ਰਕਾਸ਼ ਆਪਣੇ ਪਰਿਵਾਰ ਨੂੰ ਨਹੀਂ ਛੱਡਣਾ ਚਾਹੁੰਦਾ ਸੀ। ਇਸ ਲਈ ਉਹਨਾਂ ਨੇ ਆਪਣੇ ਇਸ ਘਰ ਦੇ ਉੱਤੇ ਹੀ ਇੱਕ ਹੋਰ ਫਲੋਰ ਬਣਾ ਦਿੱਤਾ। ਅਰਚਨਾ ਨੂੰ ਤੇ ਓਮ ਪ੍ਰਕਾਸ਼ ਨੂੰ ਉੱਪਰ ਵਾਲੇ ਫਲੋਰ ਦੇ ਵਿੱਚ ਸ਼ਿਫਟ ਕਰ ਦਿੱਤਾ। ਹੁਣ ਉੱਪਰ ਵਾਲੇ ਫਲੋਰ ਦੇ ਉੱਤੇ ਅਰਚਨਾ ਆਪਣੇ ਮੁੰਡੇ ਦੇ ਨਾਲ ਬੜੀ ਖੁਸ਼ ਰਹਿੰਦੀ ਸੀ ਤੇ ਆਪਣਾ ਅਲੱਗ ਤੋਂ ਰੋਟੀ ਪਾਣੀ ਬਣਾਉਂਦੀ ਸੀ। ਸਭ ਕੁਝ ਬੜਾ ਵਧੀਆ ਤਰੀਕੇ ਦੇ ਨਾਲ ਚੱਲ ਰਿਹਾ ਸੀ। ਪਰ ਦਿਨ ਆ ਜਾਂਦਾ ਹੈ ਇੱਕੀ ਜਨਵਰੀ ਦੋ ਹਜ਼ਾਰ ਸੋਲਾਂ ਦਾ, ਜਿਸ ਦਿਨ ਇਹ ਪੂਰੀ ਘਟਨਾ ਹੋਈ ਸੀ। ਪੁਲਿਸ ਵਾਲਿਆਂ ਨੇ ਸਾਰੀ ਜਾਂਚ ਕੀਤੀ ਤਾਂ ਪੁਲਿਸ ਵਾਲਿਆਂ ਨੂੰ ਇਹ ਪਤਾ ਲੱਗ ਗਿਆ ਕਿ ਇਹ ਘਟਨਾ ਕਿਸੇ ਚੋਰੀ ਦੇ ਇਰਾਦੇ ਦੇ ਨਾਲ ਨਹੀਂ ਹੋਈ ਸੀ। ਪੁਲਿਸ ਵਾਲਿਆਂ ਨੇ ਹੁਣ ਇਹਨਾਂ ਦੇ ਪਰਿਵਾਰ ਦੀ ਬੈਕਗ੍ਰਾਉਂਡ ਦੀ ਵੀ ਜਾਂਚ ਕੀਤੀ, ਪਰ ਇਸ ਪਰਿਵਾਰ ਦੀ ਕਿਸੇ ਦੇ ਨਾਲ ਕੋਈ ਦੁਸ਼ਮਣੀ ਨਹੀਂ ਸੀ। ਪੁਲਿਸ ਵਾਲਿਆਂ ਦਾ ਸ਼ੱਕ ਬਾਰ-ਬਾਰ ਅਰਚਨਾ ਦੇ ਉੱਤੇ ਹੀ ਜਾ ਰਿਹਾ ਸੀ, ਕਿਉਂਕਿ ਉਹਨੇ ਜੋ ਵੀ ਬਿਆਨ ਦਿੱਤੇ ਸਨ ਉਹ ਸਭ ਝੂਠੇ ਸਨ। ਪੁਲਿਸ ਨੂੰ ਸ਼ੱਕ ਸੀ ਕਿ ਜੇਕਰ ਚੋਰ ਉਚੱਕੇ ਆਏ ਸਨ ਤਾਂ ਉਹਨਾਂ ਨੇ ਓਮ ਪ੍ਰਕਾਸ਼ ਨੂੰ ਤੇ ਉਹਦੇ ਮੁੰਡੇ ਨੂੰ ਹੀ ਕਿਉਂ ਮਾਰਿਆ, ਉਹਨਾਂ ਨੇ ਅਰਚਨਾ ਨੂੰ ਕਿਉਂ ਨਹੀਂ ਮਾਰਿਆ, ਉਹਨੂੰ ਕਮਰੇ ਦੇ ਅੰਦਰ ਬੰਦ ਕਿਉਂ ਕੀਤਾ। ਇਹ ਕਾਫੀ ਸਾਰੇ ਸਵਾਲ ਸਨ ਜਿਹੜੇ ਪੁਲਿਸ ਦੇ ਮਨ ਦੇ ਵਿੱਚ ਘੁੰਮ ਰਹੇ ਸਨ। ਹੁਣ ਪੁਲਿਸ ਵਾਲੇ ਅਰਚਨਾ ਦੇ ਫੋਨ ਦੀ ਸੀ ਡੀ ਆਰ ਡਿਟੇਲ ਕੱਢਦੇ ਨੇ ਤੇ ਦੂਜਾ ਇਹਦੇ ਫੋਨ ਨੂੰ ਲੈਂਦੇ ਨੇ ਤੇ ਇਹਦੇ ਉੱਤੇ ਜਿੰਨੇ ਵੀ ਸੋਸ਼ਲ ਮੀਡੀਆ ਐਪ ਹਨ ਉਹਨਾਂ ਦੀ ਵੀ ਜਾਂਚ ਕਰਦੇ ਨੇ। ਇਹਦੇ ਫੋਨ ਦੇ ਵਿੱਚੋਂ ਪੁਲਿਸ ਨੂੰ ਜ਼ਿਆਦਾ ਮਿਹਨਤ ਨਹੀਂ ਕਰਨੀ ਪਈ ਤੇ ਇੱਕ ਨੰਬਰ ਇਹਨਾਂ ਨੂੰ ਮਿਲ ਜਾਂਦਾ ਹੈ ਜਿਹਦੇ ਉੱਤੇ ਅਰਚਨਾ ਲੰਬੀਆਂ-ਲੰਬੀਆਂ ਗੱਲਾਂ ਕਰਦੀ ਸੀ। ਇਹ ਸਿਲਸਿਲਾ ਕਈ ਸਾਲਾਂ ਤੋਂ ਚੱਲਦਾ ਆ ਰਿਹਾ ਸੀ। ਇਹ ਨੰਬਰ ਜਦੋਂ ਓਮ ਪ੍ਰਕਾਸ਼ ਦੇ ਘਰਦਿਆਂ ਨੂੰ ਦੱਸਿਆ ਜਾਂਦਾ ਹੈ ਤਾਂ ਉਹ ਦੱਸਦੇ ਨੇ ਕਿ ਇਹ ਨੰਬਰ ਉਹਨਾਂ ਦੇ ਕਿਸੇ ਵੀ ਪਹਿਚਾਣ ਵਾਲੇ ਜਾਂ ਫਿਰ ਰਿਸ਼ਤੇਦਾਰ ਦਾ ਨਹੀਂ ਹੈ। ਹੁਣ ਪੁਲਿਸ ਵਾਲੇ ਇਸ ਨੰਬਰ ਦੀ ਜਾਂਚ ਕਰਦੇ ਨੇ ਤਾਂ ਪਤਾ ਚੱਲਦਾ ਹੈ ਕਿ ਇਹ ਨੰਬਰ ਕਿਸੇ ਅਜੇ ਨਾਮ ਦੇ ਬੰਦੇ ਦਾ ਹੈ, ਜਿਹੜਾ ਕਿ ਇੱਕ ਪ੍ਰਾਇਮਰੀ ਸਰਕਾਰੀ ਟੀਚਰ ਹੈ। ਹੁਣ ਅਰਚਨਾ ਦੇ ਫੋਨ ਦੇ ਵਿੱਚੋਂ ਪੁਲਿਸ ਵਾਲਿਆਂ ਨੂੰ ਕਈ ਤਰ੍ਹਾਂ ਦੀਆਂ ਚੈਟਿੰਗਾਂ ਮਿਲਦੀਆਂ ਨੇ, ਜਿਸ ਤੋਂ ਇਹ ਸਾਫ਼-ਸਾਫ਼ ਪਤਾ ਲੱਗ ਜਾਂਦਾ ਹੈ ਕਿ ਅਰਚਨਾ ਦਾ ਨਜਾਇਜ਼ ਰਿਸ਼ਤਾ ਇਸ ਅਜੇ ਨਾਮ ਦੇ ਬੰਦੇ ਦੇ ਨਾਲ ਚੱਲ ਰਿਹਾ ਸੀ। ਹੁਣ ਪੁਲਿਸ ਵਾਲਿਆਂ ਨੇ ਇੱਥੇ ਅਰਚਨਾ ਦੇ ਕੋਲੋਂ ਤਾਂ ਕੁਝ ਨਹੀਂ ਪੁੱਛਿਆ, ਪਰ ਉਹਨਾਂ ਨੇ ਅਜੇ ਨਾਮ ਦੇ ਬੰਦੇ ਨੂੰ ਚੱਕਿਆ ਤੇ ਇਹਦੇ ਕੋਲੋਂ ਫਿਰ ਸਖਤੀ ਦੇ ਨਾਲ ਪੁੱਛਗਿੱਛ ਕਰਨੀ ਸ਼ੁਰੂ ਕਰ ਦਿੱਤੀ। ਜਲਦੀ ਹੀ ਇਹ ਅਜੇ ਨਾਮ ਦਾ ਬੰਦਾ ਬਕ ਜਾਂਦਾ ਹੈ ਤੇ ਉਹ ਕਹਿੰਦਾ ਹੈ ਕਿ ਉਹਨੇ ਹੀ ਵੀਹ ਤਰੀਕ ਦੀ ਰਾਤ ਨੂੰ ਅਰਚਨਾ ਦੇ ਘਰ ਜਾ ਕੇ ਓਮ ਪ੍ਰਕਾਸ਼ ਨੂੰ ਤੇ ਉਹਦੇ ਮੁੰਡੇ ਨੂੰ ਮਾਰਿਆ ਹੈ। ਹੁਣ ਪੁਲਿਸ ਵਾਲਿਆਂ ਦੇ ਹੱਥ ਬਹੁਤ ਵੱਡਾ ਸਬੂਤ ਲੱਗ ਚੁੱਕਿਆ ਸੀ। ਹੁਣ ਪੁਲਿਸ ਵਾਲਿਆਂ ਨੇ ਅਰਚਨਾ ਨੂੰ ਵੀ ਗ੍ਰਿਫਤਾਰ ਕੀਤਾ ਤੇ ਇਹਦੇ ਕੋਲੋਂ ਵੀ ਫਿਰ ਸਖਤੀ ਦੇ ਨਾਲ ਪੁੱਛਗਿੱਛ ਕਰਨੀ ਸ਼ੁਰੂ ਕਰ ਦਿੱਤੀ। ਤੇ ਫਿਰ ਅਰਚਨਾ ਵੀ ਦੱਸਦੀ ਹੈ ਕਿ ਜਦੋਂ ਇਹਨੇ ਆਪਣੇ ਪਤੀ ਨੂੰ ਕਿਹਾ ਸੀ ਕਿ ਉਹ ਅਲੱਗ ਤੋਂ ਕਮਰਾ ਲੈ ਕੇ ਰਹਿਣਾ ਚਾਹੁੰਦੀ ਹੈ, ਮਕਾਨ ਲੈ ਕੇ ਰਹਿਣਾ ਚਾਹੁੰਦੀ ਹੈ, ਤੇ ਉਸ ਦਿਨ ਤੋਂ ਹੀ ਇਹਦੇ ਪਤੀ ਦਾ ਰਵੱਈਆ ਇਹਦੇ ਨਾਲ ਬਦਲ ਗਿਆ ਸੀ। ਉਹ ਹਮੇਸ਼ਾ ਹੀ ਇਹਦੇ ਨਾਲ ਖਿਝਿਆ ਖਿਝਿਆ ਰਹਿੰਦਾ ਸੀ ਤੇ ਇਸੇ ਲੜਾਈ ਝਗੜਿਆਂ ਦੇ ਕਰਕੇ ਇਹ ਦੋਨੇ ਜਾਣੇ ਅਲੱਗ-ਅਲੱਗ ਕਮਰਿਆਂ ਦੇ ਵਿੱਚ ਸੌਂਦੇ ਸਨ।
ਇਸ ਲਈ ਇਹ ਹੁਣ ਆਪਣੇ ਕਮਰੇ ਦੇ ਵਿੱਚ ਇਕੱਲੀ ਹੁੰਦੀ ਸੀ ਤੇ ਇਹ ਹੁਣ ਸਹਾਰਾ ਲੈਂਦੀ ਹੈ ਫੇਸਬੁੱਕ ਦਾ। ਫੇਸਬੁੱਕ ਦੇ ਉੱਤੇ ਦੋ ਹਜ਼ਾਰ ਚੌਦਾਂ ਦੇ ਵਿੱਚ ਇਹਦੀ ਮੁਲਾਕਾਤ ਹੁੰਦੀ ਹੈ ਅਜੇ ਨਾਮ ਦੇ ਬੰਦੇ ਦੇ ਨਾਲ ਤੇ ਬੜੀ ਜਲਦੀ ਹੀ ਇਹਨਾਂ ਦੋਨਾਂ ਦੇ ਵਿੱਚ ਦੋਸਤੀ ਹੋ ਜਾਂਦੀ ਹੈ, ਕਿਉਂਕਿ ਅਰਚਨਾ ਆਪਣੇ ਪਤੀ ਦੇ ਕੋਲੋਂ ਨਾਰਾਜ਼ ਰਹਿੰਦੀ ਸੀ ਤੇ ਇਸ ਲਈ ਅਜੇ ਦੇ ਨਾਲ ਇਹ ਜਲਦੀ ਦੋਸਤੀ ਕਰ ਲੈਂਦੀ ਹੈ ਤੇ ਜਲਦੀ ਹੀ ਇਹਦੇ ਨਾਲ ਪਿਆਰ ਹੋ ਜਾਂਦਾ ਹੈ। ਹੁਣ ਇਹ ਇੱਕ ਦੂਜੇ ਨੂੰ ਬਾਹਰ ਮਿਲਦੇ ਸਨ, ਹੋਟਲਾਂ ਦੇ ਵਿੱਚ ਰਿਲੇਸ਼ਨ ਬਣਾਉਂਦੇ ਸਨ। ਇੰਨਾ ਹੀ ਨਹੀਂ, ਅਰਚਨਾ ਨੇ ਅਜੇ ਨੂੰ ਆਪਣੇ ਘਰ ਤੱਕ ਬੁਲਾ ਲਿਆ ਸੀ। ਇਹਨੇ ਆਪਣੇ ਸਹੁਰੇ ਪਰਿਵਾਰ ਨੂੰ ਇਹ ਦੱਸਿਆ ਸੀ ਕਿ ਇਹ ਉਹਦਾ ਕੋਈ ਦੂਰ ਦਾ ਕਜ਼ਨ ਬ੍ਰਦਰ ਹੈ ਤੇ ਇਸੇ ਕਰਕੇ ਇਹ ਹੁਣ ਅਜੇ ਇਹਨਾਂ ਦੇ ਘਰ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਦਿਨ ਤੱਕ ਵੀ ਰਹਿੰਦਾ ਸੀ। ਤੇ ਜਦੋਂ ਓਮ ਪ੍ਰਕਾਸ਼ ਘਰੋਂ ਆਪਣੀ ਡਿਊਟੀ ਤੇ ਚਲਾ ਜਾਂਦਾ ਸੀ ਤਾਂ ਇਹ ਦੋਨੇ ਜਾਣੇ ਮਿਲ ਕੇ ਅਰਚਨਾ ਦੇ ਘਰ ਦੇ ਵਿੱਚ ਹੀ ਸੰਬੰਧ ਬਣਾਉਂਦੇ ਸਨ ਤੇ ਕਿਸੇ ਨੂੰ ਕੰਨੋਂ ਕੰਨ ਖਬਰ ਤੱਕ ਨਹੀਂ ਹੁੰਦੀ ਸੀ ਕਿ ਉਹਨਾਂ ਦੀ ਪਿੱਠ ਦੇ ਪਿੱਛੇ ਕੀ ਚੱਲ ਰਿਹਾ ਸੀ। ਇੰਨਾ ਹੀ ਨਹੀਂ, ਜਦੋਂ ਓਮ ਪ੍ਰਕਾਸ਼ ਸ਼ਾਮ ਨੂੰ ਘਰ ਆ ਜਾਂਦਾ ਸੀ ਤਾਂ ਉਹ ਆਪਣੇ ਕਮਰੇ ਦੇ ਵਿੱਚ ਸੌਂਦਾ ਸੀ ਤਾਂ ਇਹ ਅਜੇ ਦੇ ਨਾਲ ਦੂਸਰੇ ਕਮਰੇ ਦੇ ਵਿੱਚ ਸੌਂਦੀ ਸੀ। ਓਮ ਪ੍ਰਕਾਸ਼ ਇਹੀ ਸਮਝਦਾ ਸੀ ਕਿ ਸ਼ਾਇਦ ਇਹ ਉਹਦਾ ਭਰਾ ਹੈ ਤੇ ਇਸ ਕਰਕੇ ਉਹ ਇਹਨਾਂ ਨੂੰ ਮਨਾ ਨਹੀਂ ਕਰਦਾ ਸੀ। ਪਰ ਇਹੋ ਜਿਹੇ ਰਿਸ਼ਤੇ ਕਹਿੰਦੇ ਨੇ ਕਿ ਕਿੰਨੇ ਕੁ ਦਿਨ ਲੁਕੇ ਰਹਿ ਸਕਦੇ ਨੇ ਤੇ ਇੱਕ ਦਿਨ ਓਮ ਪ੍ਰਕਾਸ਼ ਨੂੰ ਇਹ ਸਾਰਾ ਕੁਝ ਪਤਾ ਚੱਲ ਜਾਂਦਾ ਹੈ ਤੇ ਉਹ ਹੁਣ ਆਪਣੀ ਪਤਨੀ ਨੂੰ ਕਹਿੰਦਾ ਹੈ ਕਿ ਅੱਜ ਤੋਂ ਬਾਅਦ ਇਹਦੇ ਨਾਲ ਤੇਰਾ ਕੋਈ ਰਿਸ਼ਤਾ ਨਹੀਂ ਰਹਿਣਾ ਚਾਹੀਦਾ ਤੇ ਅੱਜ ਤੋਂ ਬਾਅਦ ਇਹ ਸਾਡੇ ਘਰ ਨਹੀਂ ਆਉਣਾ ਚਾਹੀਦਾ। ਇਹ ਗੱਲ ਸੁਣਨ ਤੋਂ ਬਾਅਦ ਅਰਚਨਾ ਦਾ ਦਿਮਾਗ ਖਟਕ ਜਾਂਦਾ ਹੈ। ਉਹਨੇ ਹੁਣ ਪੂਰਾ ਸੋਚ ਲਿਆ ਸੀ ਕਿ ਉਹ ਹੁਣ ਓਮ ਪ੍ਰਕਾਸ਼ ਨੂੰ ਜਿੰਦਾ ਨਹੀਂ ਰਹਿਣ ਦੇਵੇਗੀ, ਕਿਉਂਕਿ ਇੱਧਰ ਅਜੇ ਨੇ ਵੀ ਇਹਦੇ ਨਾਲ ਵਾਅਦਾ ਕੀਤਾ ਸੀ ਕਿ ਉਹ ਉਹਦੇ ਨਾਲ ਵਿਆਹ ਕਰਵਾਵੇਗਾ ਤੇ ਇਹ ਸਭ ਚਲਦਿਆਂ ਹੀ ਇਹ ਦੋਨੇ ਜਾਣੇ ਪਲਾਨ ਬਣਾਉਂਦੇ ਨੇ ਕਿ ਉਹ ਓਮ ਪ੍ਰਕਾਸ਼ ਨੂੰ ਕਿਵੇਂ ਮਾਰਨਗੇ। ਵੀਹ ਜਨਵਰੀ ਦੋ ਹਜ਼ਾਰ ਸੋਲਾਂ ਦੀ ਰਾਤ ਦਾ ਟਾਈਮ ਸੀ। ਨੌ ਵਜੇ ਦੇ ਕਰੀਬ ਅਜੇ ਨੂੰ ਘਰ ਦੇ ਵਿੱਚ ਇਹ ਬੁਲਾਉਂਦੀ ਹੈ, ਕਿਉਂਕਿ ਘਰ ਦੇ ਬਾਕੀ ਸਾਰੇ ਮੈਂਬਰ ਕਿਸੇ ਵਿਆਹ ਦੀ ਪਾਰਟੀ ਦੇ ਉੱਤੇ ਗਏ ਹੁੰਦੇ ਨੇ। ਓਮ ਪ੍ਰਕਾਸ਼ ਆਪਣੇ ਮੁੰਡੇ ਦੇ ਨਾਲ ਕਮਰੇ ਦੇ ਵਿੱਚ ਸੋ ਰਿਹਾ ਹੁੰਦਾ ਹੈ। ਅਜੇ ਜਿਸ ਤਰ੍ਹਾਂ ਹੀ ਕਮਰੇ ਦੇ ਅੰਦਰ ਆਉਂਦਾ ਹੈ ਤਾਂ ਅਰਚਨਾ ਹੀ ਦਰਵਾਜ਼ਾ ਖੋਲ੍ਹਦੀ ਹੈ। ਅੰਦਰ ਆਉਣ ਤੋਂ ਬਾਅਦ ਅਜੇ ਜਾਦਵ ਨੇ ਆਪਣੇ ਹੱਥ ਦੇ ਵਿੱਚ ਇੱਕ ਹਥੌੜਾ ਫੜਿਆ ਹੋਇਆ ਸੀ ਤੇ ਇਸੇ ਹਥੌੜੇ ਦੇ ਨਾਲ ਉਹ ਓਮ ਪ੍ਰਕਾਸ਼ ਦੇ ਉੱਤੇ ਕਰਦਾ ਹੈ। ਓਮ ਪ੍ਰਕਾਸ਼ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਇਸ ਤੋਂ ਬਾਅਦ ਇਹਦੇ ਨਾਲ ਜਿਹੜਾ ਚਾਰ ਸਾਲ ਦਾ ਮੁੰਡਾ ਸੋ ਰਿਹਾ ਸੀ ਨਿਤਿਨ, ਉਹ ਜਾਗ ਜਾਂਦਾ ਹੈ। ਉਹ ਇਹਨਾਂ ਦੋਨਾਂ ਨੂੰ ਦੇਖ ਲੈਂਦਾ ਹੈ। ਹੁਣ ਇੱਥੇ ਅਰਚਨਾ ਕਹਿੰਦੀ ਹੈ ਕਿ ਉਹ ਮੁੰਡੇ ਨੂੰ ਵੀ ਮਾਰ ਦਵੇ, ਪਰ ਇੱਥੇ ਅਜੇ ਨੇ ਇਹ ਮੁੰਡੇ ਨੂੰ ਮਾਰਨ ਤੋਂ ਮਨਾ ਕਰ ਦਿੱਤਾ। ਉਹਨੇ ਕਿਹਾ ਕਿ ਮੇਰੇ ਵੱਲ ਇੰਨੇ ਇਹ ਪਿਆਰ ਦੇ ਨਾਲ ਦੇਖ ਰਿਹਾ ਹੈ, ਮੈਂ ਇਸ ਬੱਚੇ ਨੂੰ ਨਹੀਂ ਮਾਰ ਸਕਦਾ, ਕਿਉਂਕਿ ਮੇਰਾ ਕੰਮ ਹੈ ਬੱਚਿਆਂ ਨੂੰ ਪੜ੍ਹਾਉਣਾ ਤੇ ਇਹੋ ਜਿਹੇ ਕਈ ਸਕੂਲ ਦੇ ਵਿੱਚ ਬੱਚੇ ਹਨ ਜਿਨ੍ਹਾਂ ਨੂੰ ਮੈਂ ਪੜ੍ਹਾਉਂਦਾ ਹਾਂ, ਮੈਂ ਇੱਦਾਂ ਨਹੀਂ ਕਰ ਸਕਦਾ। ਇਸ ਕੰਡੀਸ਼ਨ ਦੇ ਵਿੱਚ ਇੱਕ ਮਾਂ ਦੀ ਹੈਵਾਨੀਅਤ ਦਿਖਾਈ ਦਿੰਦੀ ਹੈ। ਅਰਚਨਾ ਨੇ ਆਪਣੇ ਚਾਰ ਸਾਲ ਦੇ ਮੁੰਡੇ ਨੂੰ ਚੱਕਿਆ ਤੇ ਆਪਣੀ ਗੋਦੀ ਦੇ ਵਿੱਚ ਪਾ ਕੇ ਆਪਣੇ ਹੱਥਾਂ ਦੇ ਨਾਲ ਹੀ ਉਹਦਾ ਗਲਾ ਘੁੱਟ ਕੇ ਉਹਨੂੰ ਜਾਨੋਂ। ਇਹ ਘਟਨਾ ਦੇ ਬਾਰੇ ਜਿਹੜਾ ਜਿਹੜਾ ਵੀ ਸੁਣ ਰਿਹਾ ਸੀ ਉਹਨਾਂ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਆ ਗਏ ਸਨ। ਸਾਰੇ ਇਹੀ ਕਹਿ ਰਹੇ ਸਨ ਕਿ ਇੱਕ ਮਾਂ ਇੰਨੀ ਹੈਵਾਨੀਅਤ ਕਿਵੇਂ ਕਰ ਸਕਦੀ ਹੈ। ਪੁਲਿਸ ਵਾਲਿਆਂ ਨੇ ਇਹਨਾਂ ਦੇ ਬਿਆਨ ਲਏ ਤੇ ਇਹਨਾਂ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ। ਇਹ ਕੇਸ ਇੰਨੀ ਜ਼ਿਆਦਾ ਲੰਮੇ ਸਮੇਂ ਤੱਕ ਨਹੀਂ ਚੱਲਿਆ ਸੀ ਤੇ ਦੋ ਹਜ਼ਾਰ ਵੀਹ ਦੇ ਵਿੱਚ ਹੀ ਇਹਨਾਂ ਦੋਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ।
ਇਹ ਘਟਨਾ ਨੂੰ ਸੁਣਾਉਣ ਦਾ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ ਜਾਂ ਫਿਰ ਕਿਸੇ ਦਾ ਹਸੀ ਮਜ਼ਾਕ ਉਡਾਉਣਾ ਨਹੀਂ ਸੀ, ਬਲਕਿ ਤੁਹਾਨੂੰ ਸੁਚੇਤ ਹੀ ਕਰਨਾ ਸੀ ਕਿ ਦੁਨੀਆ ਦੇ ਉੱਤੇ ਕਿੱਦਾਂ ਕਿੱਦਾਂ ਦੇ ਕ੍ਰਾਈਮ ਚੱਲ ਰਹੇ ਨੇ। ਇਹ ਪੂਰੀ ਘਟਨਾ ਨੂੰ ਸੁਣਨ ਤੋਂ ਬਾਅਦ ਤੁਹਾਡਾ ਕੀ ਕਹਿਣਾ ਹੈ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਬਾਕੀ ਇਹੋ ਜਿਹੀਆਂ ਕ੍ਰਾਈਮ ਰਿਲੇਟਡ ਹੋਰ ਵੀ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।